ਇੱਕ ਓੰਕਾਰ। ਤੇ ਰਿਅਲਾਈਜ਼ ਕਰ ਲਈਏ, ਇੱਕ ਓੰਕਾਰ ਤੋਂ ਅੱਗੇ ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਹੈ ਸਤ ਨਾਮ। ਸਤ ਨਾਮ ਕੀ ਮਤਲਬ ਹੈ ਇਹਦਾ? ਕਿਸੇ ਦਾ ਨਾਮ ਸਤ ਹੈ? ਨਹੀਂ। ਇਹ ਬੜੇ ਉੱਪਰਲੇ ਲੈਵਲ ਤੇ ਅਸੀਂ ਟਰਾਂਸਲੇਸ਼ਨ ਕਰਕੇ ਸਾਨੂੰ ਸਮਝ ਹੀ ਨਹੀਂ ਆਉਂਦੀ ਫਿਰ ਕੀ ਕਹਿ ਰਹੇ ਗੁਰੂ, ਜਦੋਂ ਤੱਕ ਉਹਦੀ ਗਹਿਰਾਈ ਨੂੰ ਨਾ ਸਮਝੀਏ। ਉਥੇ ਧਿਆਨ ਦਿਲਾ ਰਹੇ, ਕੇਵਲ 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 ਨਾਮ ਹੀ ਸਤ ਹੈ, ਜੋ ਸਤ ਹੈ, ਜੋ ਜੋ ਕਦੀ ਉਪਜੇਗਾ ਨਹੀਂ, ਬਿਨਸੇਗਾ ਨਹੀਂ। ਇੱਕ ਪਾਸੇ ਗੁਰੂ ਸਾਹਿਬ ਕਹਿ ਰਹੇ, ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀ ਹੈ। ਜੋ ਉਪਜਿਆ ਹੈ ਉਹਨੇ ਬਿਨਸ ਜਾਣਾ ਹੈ, ਹੈ ਨਾ? ਇੱਕ ਲਹਿਰ ਆਈ ਹੈ, ਉਸ ਲਹਿਰ ਨੇ ਵਾਪਸ ਵੀ ਜਾਣਾ ਹੈ, ਰਾਈਟ? ਕੋਈ ਲਹਿਰ ਹੁੰਦੀ ਹੈ ਜਿਹੜੀ ਆ ਕੇ ਇੱਥੇ ਹੀ ਰਹਿ ਜਾਵੇ? ਪੋਸੀਬਲ? ਕੋਈ ਲਹਿਰ ਹੁੰਦੀ ਹੈ ਜਿਹੜੀ ਉੱਤੇ ਉੱਠ ਕੇ ਥੱਲੇ ਨਾ ਗਿਰੇ? ਕਦੀ ਦੇਖੀ ਤੁਸੀਂ ਕੋਈ ਇੱਕ ਲਹਿਰ ਉੱਤੇ ਉੱਠੀ, ਫਿਰ ਉੱਪਰੋਂ ਗਾਇਬ ਹੋ ਗਈ, ਥੱਲੇ ਨਹੀਂ ਆਈ? ਹੋ ਸਕਦਾ ਨਹੀਂ। ਜਿਹੜੀ ਉੱਪਰ ਉੱਠੀ ਹੈ ਉਹਨੇ ਥੱਲੇ ਡਿੱਗਣਾ ਹੀ ਡਿੱਗਣਾ। ਜਿਹੜੀ ਬਾਹਰ ਆਈ ਹੈ ਉਹਨੇ ਅੰਦਰ ਵਾਪਸ ਜਾਣਾ ਹੀ ਜਾਣਾ ਹੈ। ਇਹ ਤਾਂ ਚੱਲਦਾ ਰਹੇਗਾ, ਇਹ ਟੈਂਪਰੇਰੀ ਹੈ। ਪਰ ਕੀ ਹੈ ਜੋ ਚੇਂਜ ਨਹੀਂ ਹੋ ਰਿਹਾ ਉਸ ਪੂਰੇ ਸੀਨ ਦੇ ਵਿੱਚ? ਜਦੋਂ ਅਸੀਂ ਸਮੁੰਦਰ ਦੇ ਕਿਨਾਰੇ ਬੈਠੇ ਹਾਂ, ਲਹਿਰਾਂ ਤਾਂ ਆ ਰਹੀਆਂ ਜਾ ਰਹੀਆਂ ਨੇ, ਉੱਠ ਰਹੀਆਂ ਨੇ, ਗਿਰ ਰਹੀਆਂ ਨੇ, ਪਰ ਉਸ ਪੂਰੇ ਸੀਨ ਦੇ ਵਿੱਚ ਕੀ ਹੈ ਜੋ ਕਦੀ ਚੇਂਜ ਨਹੀਂ ਹੋ ਰਿਹਾ? ਸੋਚੋ, ਹੈਗਾ ਕੁਝ ਜੋ ਨਾ ਆ ਰਿਹਾ, ਨਾ ਜਾ ਰਿਹਾ, ਨਾ ਉੱਠ ਰਿਹਾ, ਨਾ ਬੈਠ ਰਿਹਾ? ਉਹ ਹੈ ਬਿਲਕੁਲ ਬਿਊਟੀਫੁਲ ਸਮੁੰਦਰ। ਸਮੁੰਦਰ ਨੂੰ ਤੁਸੀਂ ਕਦੀ ਕਿਹਾ ਕਿ ਵੀ ਉਹ ਸਮੁੰਦਰ ਆਇਆ ਸੀ, ਹੁਣ ਚਲਾ ਗਿਆ, ਉਹ ਸਮੁੰਦਰ ਉੱਪਰ ਉੱਠਿਆ ਸੀ, ਹੁਣ ਬਹਿ ਗਿਆ? ਕਦੀ ਨਹੀਂ। ਉਹ ਅਸਥਿਰ ਰਹੋ, ਡੋਲੋ ਮਤ ਕਬਹੂ। ਤਾਂ ਗੁਰੂ ਸਾਹਿਬ ਸਾਡਾ ਧਿਆਨ ਦਿਲਾ ਰਹੇ ਹੈ ਵੀ ਇਸ ਟੈਂਪਰੇਰੀ ਦੇ ਨਾਲ ਹੀ, ਇਹ ਟੈਂਪਰੇਰੀ ਜਿਹਦੇ ਵਿੱਚ ਹੈਗਾ ਵੇ ਉਹ ਨਾਮ ਹੈ ਤੇ ਕੇਵਲ ਉਹ ਹੀ ਸੱਤ ਹੈ ਜਿਸ ਦੇ ਵਿੱਚੋਂ ਇਹ ਆ ਰਿਹਾ ਹੈ, ਜਿਸ ਦੇ ਵਿੱਚੋਂ ਆਕਾਰ ਲੈ ਰਿਹਾ ਹੈ। ਆਕਾਰ ਟੈਂਪਰੇਰੀ ਹੈ ਪਰ ਨਾਮ ਸੱਤ ਹੈ, ਕਿਉਂਕਿ ਨਾ ਉਹ ਆਇਆ, ਨਾ ਉਹ ਜਾਏਗਾ, ਨਾ ਉਹ ਉੱਠਿਆ, ਨਾ ਉਹ ਨੀਚੇ ਗਿਰੇਗਾ। ਉਹ ਤਾਂ ਬਸ ਹੈ, ਅਸਥਿਰ ਹੈ, ਕਦੀ ਡੋਲਦਾ ਨਹੀਂ, ਕਦੀ ਡਿੱਗਦਾ ਨਹੀਂ, ਕਦੀ ਢਹਿੰਦਾ ਨਹੀਂ। ਉਹ ਸੱਤ ਹੈ। ਇਹ ਤਾਂ ਆਇਆ, ਇਹਨੇ ਜਾਣਾ, ਮਿੱਟੀ ਹੈ, ਮਿੱਟੀ ਹੋ ਜਾਏਗਾ। ਮਨ ਦੀਆਂ ਜਿਹੜੀਆਂ ਲਹਿਰਾਂ ਨੇ, ਕਿ ਕਦੀ ਉਹ ਅਸਥਿਰ ਹੁੰਦੀਆਂ ਨੇ ਕਿ ਉਹ ਡੋਲਦੀਆਂ ਰਹਿੰਦੀਆਂ? ਜਿਹੜੀਆਂ ਮਨ ਦੀਆਂ ਤਰੰਗਾਂ ਹੈ, ਮਨ ਦੇ ਵਿਚਾਰ, ਮਨ ਦੇ ਖਿਆਲ, ਮਨ ਦੇ ਭਾਵ, ਸਾਡੇ ਇਮੋਸ਼ਨ, ਸਾਡੇ ਫੀਲਿੰਗਸ ਸੇਮ ਰਹਿੰਦੇ ਆ, ਕਨਸਟੈਂਟ ਰਹਿੰਦੇ ਆ ਕਿ ਬਦਲਦੇ ਰਹਿੰਦੇ ਆ? ਹਰ ਵੇਲੇ ਬਦਲਦੇ ਰਹਿੰਦੇ ਆ। ਹਰ ਵੇਲੇ, ਹਰ ਵੇਲੇ ਸੀਨ ਚੇਂਜ ਹੁੰਦਾ ਹੈ। ਕੋਈ ਦੋ ਗੱਲਾਂ ਪਿਆਰ ਨਾਲ ਕਹਿ ਦੇ, ਸਾਡੀ ਥੋੜੀ ਤਾਰੀਫ ਕਰ ਦੇਵੇ ਤੇ ਮਨ ਕਿਦਾਂ ਦਾ ਹੁੰਦਾ ਸਾਡਾ? ਐਨ ਛੱਡ ਦਿੰਦਾ ਪਤੰਗਾਂ ਵਾਂਗਰ, ਉੱਤੇ ਉਡਾਰੀ ਮਾਰਦਾ, ਕਹਿੰਦਾ ਲੈ ਮੇਰੇ ਤੋਂ ਵਧੀਆ ਬੰਦਾ ਕੋਈ ਨਹੀਂ ਇਸ ਦੁਨੀਆ 'ਚ, ਮੇਰੇ ਤੋਂ ਵਧੀਆ ਲਿਖਾਰੀ ਨਹੀਂ, ਮੇਰੇ ਤੋਂ ਵਧੀਆ ਬੋਲਣ ਵਾਲਾ ਕੋਈ ਨਹੀਂ, ਮੇਰੇ ਤੋਂ ਵਧੀਆ ਸੋਚ ਕਿਸੇ ਦੀ ਨਹੀਂ, ਮੇਰੇ ਤੋਂ ਵਧੀਆ ਆਈਡੀਆਜ਼ ਕਿਸੇ ਦੀ ਨਹੀਂ, ਮੇਰੇ ਤੋਂ ਸੋਹਣਾ ਕੋਈ ਨਹੀਂ, ਮੇਰੇ ਤੋਂ ਅਮੀਰ ਕੋਈ ਨਹੀਂ, ਮੇਰੇ ਤੋਂ ਬਲਵਾਨ ਕੋਈ ਨਹੀਂ। ਐਨ ਉਡਾਰੀ, ਐਨ ਛਾਲ ਮਾਰਦਾ। ਪਰ ਜਿਹੜਾ ਉੱਤੇ ਚੜਿਆ, ਯਾਦ ਰੱਖੋ ਹਮੇਸ਼ਾ, ਜਿਹੜਾ ਉੱਤੇ ਚੜਿਆ ਉਹਨੇ ਗਿਰਨਾ।